ਔਰ ਛੋਟੀਆਂ ਛੋਟੀਆਂ ਉਮਰ ਦੀਆਂ ਸਾਡੀਆਂ ਬੱਚੀਆਂ ਧੀਆਂ ਜਿਹੜੀਆਂ ਵਿਧਵਾ ਹੋਈਆਂ, ਬਿਲਕ ਰਹੀਆਂ ਸੀ, ਲੇਕਿਨ ਉਹਨਾਂ ਨੇ ਦਇਆ ਨਹੀਂ ਕੀਤੀ।
ਪੂਰੀ ਮੁਸਤੈਦੀ ਦੇ ਨਾਲ ਕੋਈ ਵੀ ਪਾਰਟੀ ਹੋਵੇ, ਜਿੱਥੇ ਦੇਸ਼ ਦੀ ਏਕਤਾ ਔਰ ਅਖੰਡਤਾ ਦਾ ਸਵਾਲ ਆਉਂਦਾ, ਅਸੀਂ ਸਾਰੇ ਇਕੱਠੇ।
ਅਸੀਂ ਇਹ ਕੰਮ ਹੋਣ ਨਹੀਂ ਦਿਆਂਗੇ। ਬੜੇ ਵੱਡੇ ਵੱਡੇ ਸਾਡੇ ਲੀਡਰਾਂ ਨੇ ਕੁਰਬਾਨੀਆਂ ਦਿੱਤੀਆਂ ਕਾਂਗਰਸ ਪਾਰਟੀ ਦੀਆਂ ਨੇ।
जो पाकिस्तान और जो हमारी बाहरी ताकतें हैं, उन्होंने देश की अखंडता को तोड़ने का प्रयास किया है।
ਸਾਡਾ ਇੰਡੀਅਨ ਆਰਮੀ ਦੇ ਉੱਤੇ, ਇੰਡੀਅਨ ਫੋਰਸ ਦੇ ਉੱਪਰ ਪੂਰਾ ਵਿਸ਼ਵਾਸ ਹੈ ਔਰ ਸਖਤ ਤੋਂ ਸਖਤ ਕਾਰਵਾਈ ਹੋਏਗੀ। ਵੇਟ ਕਰੋ, ਵੇਟ ਐਂਡ ਵਾਚ।
ਆਮ ਪਬਲਿਕ ਦੇ ਉੱਤੇ ਤੁਸੀਂ ਓਪਨ ਫਾਇਰਿੰਗ ਕਰ ਰਹੇ ਹੋ, ਬਿਲਕੁਲ ਗਲਤ ਗੱਲ ਹੈ।
ਆਤੰਕੀਆਂ ਵਾਸਤੇ ਔਰ ਜਿਹੜੇ ਵੀ ਇਸ ਆਤੰਕੀ ਹਮਲੇ ਦੇ ਪਿੱਛੇ ਹੈ, ਉਹਨਾਂ ਵਾਸਤੇ ਵੀ ਬਹੁਤ ਹੀ ਸ਼ਰਮ ਵਾਲੀ ਗੱਲ ਹੈ ਕਿ ਮੈਂ ਪੁੱਛਦੀ ਹਾਂ ਕਿ ਧੀਆਂ ਪੁੱਤ ਤਾਂ ਉਹਨਾਂ ਦੇ ਵੀ ਹੋਣਗੇ।
ਸਤਿ ਸ਼੍ਰੀ ਅਕਾਲ ਜੀ, Ludhiana Live ਦੇਖ ਰਹੇ ਹੋ। ਅੱਜ ਘੁਮਾਰ ਮੰਡੀ ਦੇ ਵਿੱਚ ਤਮਾਮ ਕਾਂਗਰਸ ਲੀਡਰ ਅਤੇ ਵਰਕਰ ਅਤੇ ਦੇਖ ਸਕਦੇ ਹੋ ਅੱਜ ਕੈਂਡਲ ਮਾਰਚ ਕਰ ਰਹੇ ਨੇ। ਪਹਿਲਗਾਮ ਦੇ ਵਿੱਚ ਜਿਹੜੇ ਹਮ ਆਤੰਕੀਆਂ ਦੇ ਵੱਲੋਂ ਹਮਲਾ ਕੀਤਾ ਗਿਆ ਸੀਗਾ ਜਾਤ ਪਾਤ ਧਰਮ ਪੁੱਛ ਕੇ, ਉਸੇ ਦੌਰਾਨ ਅੱਜ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਅਤੇ ਸਾਬਕਾ ਮੰਤਰੀ ਰਾਣਾ ਗੁਰਜਨ ਗੁਰਜੀਤ ਅਤੇ ਤਮਾਮ ਲੀਡਰਸ਼ਿਪ ਇੱਥੇ ਪਹੁੰਚੀ ਹੈ ਤੇ ਅੱਜ ਕੈਂਡਲ ਮਾਰਚ ਕੱਢੀ ਜਾ ਰਹੀ ਹੈ ਘੁਮਾਰ ਮੰਡੀ ਤੋਂ। ਤਸਵੀਰਾਂ ਦੇਖ ਸਕਦੇ ਹੋ, ਹੱਥਾਂ ਦੇ ਵਿੱਚ ਮੋਮਬੱਤੀਆਂ ਫੜੀਆਂ ਹੋਈਆਂ ਨੇ। ਸ਼ੋਕ ਦੀ ਲਹਿਰ ਹੈ ਕਿ ਜਿਹੜਾ ਪਹਿਲਗਾਮ ਦੇ ਵਿੱਚ ਹਮਲਾ ਹੋਇਆ ਆਤੰਕੀਆਂ ਦੇ ਵੱਲੋਂ, ਕੜੀ ਨਿੰਦਾ ਕਰਦੇ ਆ ਤੇ ਕਾਫੀ ਦੁੱਖ ਹੈ। ਤਸਵੀਰਾਂ ਦੇਖ ਸਕਦੇ ਹੋ, ਹੱਥਾਂ ਦੇ ਵਿੱਚ ਬੈਨਰ ਫੜੇ ਹੋਏ ਨੇ, "We want justice for the people who lost their life in terrorist attack at Pahalgam." ਤਸਵੀਰਾਂ ਦੇਖ ਸਕਦੇ ਹੋ।
ਜੀ ਰਾਣਾ ਜੀ, ਅੱਜ ਕੈਂਡਲ ਮਾਰਚ ਕੱਢੀ ਗਈ ਅ, ਕੱਢੀ ਗਈ ਹੈ, ਕੀ ਕਹਿਣਾ ਚਾਹੋਗੇ ਜਿਹੜੇ ਆਤੰਕੀ ਹਮਲੇ ਹੋਏ ਨੇ?
ਇਹ ਸ਼ਾਂਤਪ੍ਰਿਯ ਇੱਕ ਮਾਰਚ ਕੀਤੀ ਹੈ, ਕੈਂਡਲ ਮਾਰਚ, ਔਰ ਜੋ ਪਹਿਲਗਾਮ ਦੇ ਵਿੱਚ ਹੋਇਆ ਉਹਦੇ ਵਿਰੁੱਧ ਨਿਹੱਥੇ ਲੋਕ ਔਰ ਛੋਟੀਆਂ ਛੋਟੀਆਂ ਉਮਰ ਦੀਆਂ ਸਾਡੀਆਂ ਬੱਚੀਆਂ ਧੀਆਂ ਜਿਹੜੀਆਂ ਵਿਧਵਾ ਹੋਈਆਂ, ਬਿਲਕ ਰਹੀਆਂ ਸੀ, ਲੇਕਿਨ ਉਹਨਾਂ ਨੇ ਦਇਆ ਨਹੀਂ ਕੀਤੀ। ਇਹ ਪਾਕਿਸਤਾਨ ਦੀ ਜਿਹੜੀ ਇਹ ਸਾਜ਼ਿਸ਼ ਆ, ਇਹ ਕਦੇ ਵੀ ਇੱਥੇ ਸ਼ਾਂਤੀ ਨਹੀਂ ਫੈਲਾ ਸਕਦੇ ਔਰ ਪਾਕਿਸਤਾਨ ਨੂੰ ਸਾਡਾ ਮੁਲਕ ਮੂੰਹ ਤੋੜ ਜਵਾਬ ਦੇਗਾ। ਇਹ ਅਸੀਂ ਜਿਹੜਾ ਮਾਰਚ ਕੱਢਿਆ, ਇਹ ਇੱਕ ਪ੍ਰਤੀਕ ਹੈ ਕਿ ਹਿੰਦੁਸਤਾਨ ਜਦੋਂ ਹਿੰਦੁਸਤਾਨ ਤੇ ਆ ਬਣੇ ਤੇ ਕ੍ਰਾਸ ਪਾਰਟੀ ਲਾਈਨ ਅਸੀਂ ਸਾਰੇ ਇਕੱਠੇ ਹਾਂ।
ਰਾਣਾ ਜੀ, ਇੱਕ ਪਾਸੇ ਹੱਥ ਵਧਾਉਣ ਦੀ ਗੱਲ ਕੀਤੀ ਜਾਂਦੀ ਹੈ ਔਰ ਦੂਜੇ ਪਾਸੇ ਵਾਰ ਕੀਤੇ ਜਾਂਦੇ ਨੇ, ਕਿਸ ਤਰ੍ਹਾਂ ਦੇਖਦੇ ਹੋ ਚੀਜ਼ ਨੂੰ?
ਦੇਖੋ, ਗੱਲ ਆ, ਇਹਦਾ ਜਵਾਬ ਤੇ ਸਾਡੀਆਂ Central Security Forces, Defence Ministry ਔਰ ਜਿਹੜਾ ਬਹੁਤ ਸੰਜੀਦਗੀ ਨਾਲ ਇਹਦਾ ਜਵਾਬ ਦੇਗਾ ਔਰ ਸਮੇਂ-ਸਮੇਂ ਤੇ ਆਪਾਂ ਜਵਾਬ ਦਿੰਦੇ ਰਹੇ ਹਾਂ।
ਅੱਛਾ ਸਰ, ਕਿਸ ਤਰ੍ਹਾਂ ਦੇਖਦੇ ਹੋ, ਧਰਮ ਪੁੱਛਿਆ ਗਿਆ, ਨਾਮ ਪੁੱਛਿਆ ਗਿਆ, ਉਸ ਤੋਂ ਬਾਅਦ ਗੋਲੀ ਮਾਰੀ ਗਈ, ਕੀ ਭਾਈਚਾਰਾ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀਗੀ?
ਬਿਲਕੁਲ, ਔਰ ਪਾਕਿਸਤਾਨ ਇਹ ਕੁਝ ਹਰਕਤਾਂ ਸਮੇਂ-ਸਮੇਂ ਤੇ ਸਾਡੇ ਨਾਲ ਕਰਦਾ ਰਿਹਾ, ਕਦੇ ਕਸ਼ਮੀਰ, ਕਦੇ ਪੰਜਾਬ, ਔਰ ਪੰਜਾਬ ਦੇ ਵਿੱਚ ਵੀ ਅਸ਼ਾਂਤੀ ਫੈਲਾਉਣ ਦੀ ਕੋਸ਼ਿਸ਼ ਹੋ ਰਹੀ ਆ ਬਹੁਤ ਸਾਰੀਆਂ ਤਾਕਤਾਂ, ਤੇ ਅਸੀਂ ਇਹ ਕੰਮ ਹੋਣ ਨਹੀਂ ਦਿਆਂਗੇ। ਬੜੇ ਵੱਡੇ ਵੱਡੇ ਸਾਡੇ ਲੀਡਰਾਂ ਨੇ ਕੁਰਬਾਨੀਆਂ ਦਿੱਤੀਆਂ ਕਾਂਗਰਸ ਪਾਰਟੀ ਦੀਆਂ ਨੇ, ਔਰ ਸਮੇਂ-ਸਮੇਂ ਤੇ ਅਸੀਂ ਲੋਕਾਂ ਨਾਲ ਖੜੇ ਹੋਏ ਹਾਂ ਤੇ ਖੜੇ ਰਹਾਂਗੇ।
ਅੱਛਾ, ਇੱਕ ਵੀਡੀਓ ਵੀ ਜਾਰੀ ਹੋ- ਅ, ਅ, ਜਾਰੀ ਹੁੰਦਾ ਵਾ ਕਿ ਉਹਦੇ ਵਿੱਚ ਇਹ ਕਿਹਾ ਜਾਂਦਾ ਕਿ ਸਾਡਾ ਹੱਥ ਨਹੀਂ ਹੈਗਾ, ਉਹ ਉਹਨਾਂ ਅ, ਇੱਥੇ ਸਾਨੂੰ ਨਾ ਕਸੂਰ ਨਾ ਦੋ, ਮੀਡੀਆ, ਹਿੰਦੁਸਤਾਨ ਦੀ ਮੀਡੀਆ ਮੇਰੇ ਤੇ ਕਸੂਰ ਕੱਢੀ ਜਾ ਰਹੀ ਹੈ, ਉਸ ਚੀਜ਼ ਨੂੰ ਕਿਸ ਤਰ੍ਹਾਂ ਦੇ?
ਨਹੀਂ, ਦੇਖੋ, ਜਿਸ ਗੱਲ ਦਾ ਮੈਨੂੰ ਪਤਾ ਨਹੀਂ, ਮੈਂ ਜਵਾਬ ਨਹੀਂ ਦੇ ਸਕਦਾ।
ਚਲੋ, ਅ, ਜਿਹੜਾ ਕਸ਼ਮੀਰ ਦਾ ਵਪਾਰ ਖਤਮ ਹੋਇਆ, ਕਾਫੀ ਸਾਲਾਂ ਬਾਅਦ ਆਜ਼ਾਦ ਹੋਇਆ ਕਸ਼ਮੀਰ, ਹੁਣ ਫਿਰ ਤੋਂ ਬੰਦਿਸ਼ ਦੇ ਵਿੱਚ ਆ ਗਿਆ, ਉਸ ਚੀਜ਼ ਕਿਸ ਤਰ੍ਹਾਂ ਦੇਖਦੇ ਹੋ?
ਕਸ਼ਮੀਰ ਦਾ ਔਰ ਹਿੰਦੁਸਤਾਨ ਦਾ ਵਪਾਰ ਪਾਕਿਸਤਾਨ ਔਰ ਮਿਡਲ ਈਸਟ ਨਾਲ ਬੰਦ ਹੋਇਆ ਇਸ ਰੂਟ ਥਾਣੀ, ਇਹ ਮੰਦਭਾਗਾ।
ਸਰ, ਹੋਰ ਕੀ ਕਹਿਣਾ ਚਾਹੋਗੇ, ਜਿਹੜੇ ਅ, ਜਿਨ੍ਹਾਂ ਦੇ ਪਤੀ ਮਰ ਗਏ, ਉਹ ਔਰਤਾਂ ਵਿਧਵਾ ਹੋ ਗਈਆਂ ਹਨਾ, ਜਿਨ੍ਹਾਂ ਦੇ ਪਿ- ਅ, ਪਿਤਾ ਮਰ ਗਏ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਬਈ ਇਸ ਦੁੱਖ ਦੀ ਘੜੀ ਤੇ ਸਾਰਾ ਮੁਲਕ ਉਹਨਾਂ ਨਾਲ ਖੜਾ ਆ, ਹਮਦਰਦੀ ਕਰ ਰਿਹਾ, ਔਰ ਜਿਨ੍ਹਾਂ ਨੇ ਕੀਤਾ ਉਹਨਾਂ ਨੂੰ ਸਖਤੀ ਨਾਲ ਹਿੰਦੁਸਤਾਨ ਨਿਪਟਣ ਦੇ ਕਾਬਿਲ ਹੈਗਾ।
ਠੀਕ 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 ਹੈ ਰਾਣਾ ਜੀ। ਸਰ, ਕਿਸ ਤਰ੍ਹਾਂ ਦੇਖਦੇ ਹੋ, ਕੀ ਕਹਿਣਾ ਚਾਹੋਗੇ ਇਸ ਬਾਰੇ, ਆਤੰਕੀ ਹਮਲੇ ਬਾਰੇ?
ਉਹਨਾਂ ਵੱਲੋਂ ਇਹ ਬੜੀ ਮਾੜੀ ਹਰਕਤ ਕੀਤੀ ਗਈ ਹੈ। ਇਹ ਉਹਨਾਂ ਦੇ ਜਿਹੜੇ ਮਨਸੂਬੇ ਆ ਕਦੀ ਸਫਲ ਨਹੀਂ ਹੋਣਗੇ। ਸਾਰਾ ਦੇਸ਼ ਇਕਜੁੱਟ ਹੈ। ਅੱਜ ਤੁਸੀਂ ਦੇਖ ਰਹੇ ਹੋ ਸਾਰਾ ਦੇਸ਼ ਜਿਹੜਾ ਇਕਜੁੱਟ ਹੈ ਔਰ ਪੂਰੀ ਮੁਸਤੈਦੀ ਦੇ ਨਾਲ ਕੋਈ ਵੀ ਪਾਰਟੀ ਹੋਵੇ, ਜਿੱਥੇ ਦੇਸ਼ ਦੀ ਏਕਤਾ ਔਰ ਅਖੰਡਤਾ ਦਾ ਸਵਾਲ ਆਉਂਦਾ, ਅਸੀਂ ਸਾਰੇ ਇਕੱਠੇ ਉਹਨਾਂ ਨੂੰ ਮੂੰਹ ਤੋੜ ਜਵਾਬ ਦੇਵਾਂਗੇ ਇਸ ਦਾ।
ਅੱਛਾ ਸਰ, ਹੋਰ ਕਿਸ ਤਰ੍ਹਾਂ ਦੇਖਦੇ ਹੋ, ਛੋਟੇ ਛੋਟੇ ਬੱਚੇ ਜਦੋਂ ਉੱਥੇ ਖੇਡ ਰਹੇ ਸੀਗੇ, ਉਸ ਤੋਂ ਬਾਅਦ ਇੱਕ ਭੇਸ ਬਦਲ ਕੇ ਹਿੰਦੂ ਹਿੰਦੁਸਤਾਨੀ ਆਰਮੀ ਦਾ ਭੇਸ ਬਦਲ ਕੇ ਪਰਚੀ ਨਾਮ ਪੁੱਛਿਆ ਗਿਆ, ਆਇਡੈਂਟੀਟੀ ਦੇਖੀ ਗਈ, ਉਸ ਤੋਂ ਬਾਅਦ ਗੋਲੀਆਂ ਤਾਬੜਤੋੜ ਗੋਲੀਆਂ ਚਲਾਈ ਜਾਂਦੀਆਂ, ਤੇ ਇਸ ਦੇ ਵਿੱਚ ਕਿਤੇ ਨਾ ਕਿਤੇ ਏਜੰਸੀਆਂ ਨੂੰ ਕੀ- ਅ, ਕੀ ਬਾਖੂਬੀ ਨਹੀਂ ਸੀਗੀ ਇਤਲਾਹ?
ਸਰ, ਇਸ ਤੋਂ ਮਾੜੀ ਘਟਨਾ ਹੋ, ਮੈਂ ਇਹੀ ਕਹਿ ਸਕਦਾ, ਇਸ ਤੋਂ ਮਾੜੀ ਘਟਨਾ ਹੋ ਨਹੀਂ ਸਕਦੀ। ਅੱਜ ਸਾਰੇ ਦੇਸ਼ ਦੇ ਅੰਦਰ ਤੁਸੀਂ ਦੇਖ ਰਹੇ ਹੋ ਹਰ ਇੱਕ ਦਾ ਮਨ ਦੁਖੀ ਹੈ, ਹਰ ਇੱਕ ਵਿਅਕਤੀ ਇਸ ਗੱਲ ਦਾ ਸ਼ੋਕ ਮਨਾ ਰਿਹਾ ਕਿ ਬਹੁਤ ਮਾੜੀ ਘਟਨਾ, ਔਰ ਸਾਡੀਆਂ ਏਜੰਸੀਆਂ ਸਾਡੇ ਪੂਰਾ ਲੱਗੀ ਹੋਈ ਹੈ, ਸਾਡੀ ਕੰਟਰੀ, ਸਾਡੀ ਆਰਮੀ, ਸਾਡੀਆਂ ਏਜੰਸੀਆਂ ਲੱਗੀਆਂ ਹੋਈਆਂ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇਗੀ।
ये कड़ी शब्दों में कांग्रेस पार्टी इसकी निंदा करती है। जिस प्रकार से जो पाकिस्तान और जो हमारी बाहरी ताकतें हैं, उन्होंने देश की अखंडता को तोड़ने का प्रयास किया है। हम कांग्रेस पार्टी आज इस कैंडल मार्च के माध्यम से पूरे पंजाब में हर शहर में हम लोग कांग्रेस पार्टी के माध्यम से इसकी इसको पीस मार्च के माध्यम से हम निकल चुके हैं।
हमारी पूरी लीडरशिप भी।
ਕਾਂਗਰਸ ਦੇ ਲੀਡਰ ਮੰਗਾ ਜੀ ਮੰਗਾ ਸ਼ਰਮਾ ਜੁੜ ਚੁੱਕੇ ਨੇ। ਮੰਗਾ ਜੀ, ਕਿਸ ਤਰ੍ਹਾਂ ਦੇ ਘਿਨੌਣੀ ਹਰਕਤ ਪਹਿਲੀ ਵਾਰੀ ਕਸ਼ਮੀਰ ਦੇ ਵਿੱਚ ਹੋਈ ਹੈ, ਕਿਉਂਕਿ ਕਸ਼ਮੀਰ ਕਾਫੀ ਸਾਲ ਸਾਲਾਂ ਬਾਅਦ ਆਜ਼ਾਦ ਹੋਈ, ਫਿਰ ਇੱਕ ਤੋਂ ਬੰਦਿਸ਼ ਵਿੱਚ ਪੈ ਗਿਆ।
ਇਹ ਪਾਕਿਸਤਾਨ ਦੀ ਸਾਜ਼ਿਸ਼ ਹੈ ਸਾਡੇ ਦੇਸ਼ ਦੇ ਵਿੱਚ ਅਮਨ ਸ਼ਾਂਤੀ ਭੰਗ ਕਰਨ ਲਈ। ਇਹ ਸਖਤ ਸਖਤ ਭਾਰਤ ਸਰਕਾਰ ਨੂੰ ਇਹਦੇ 'ਚ ਫੈਸਲਾ ਲੈਣਾ ਚਾਹੀਦਾ। ਜਿਹੜੇ ਬੇਗੁਨਾਹ ਸਾਡੇ ਬੱਚੇ ਮਾਰੇ ਗਏ ਨੇ, ਸਾਡੇ ਭੈਣ ਭਰਾ, ਸਾਡੇ ਦੇਸ਼ ਵਾਸੀ ਮਾਰੇ ਗਏ ਨੇ, ਮੈਂ ਇਹਦੀ ਭਰਪੂਰ ਨਿੰਦਾ ਕਰਦਾ। ਪਾਕਿਸਤਾਨ ਨੂੰ ਇਹਦੀ ਸਖਤ ਤੋਂ ਸਖਤ ਸਜ਼ਾ ਸਾਨੂੰ ਦੇਣੀ ਚਾਹੀਦੀ ਹੈ।
ਮੰਗਾ ਜੀ, ਕਿਸ ਤਰ੍ਹਾਂ ਦੇ ਰਹੇ ਹੋ, ਧਰਮ ਜਾਤ ਪੁੱਛ ਕੇ ਮਾਰੀ ਗਈ ਗੋਲੀਆਂ, ਉਤੋਂ ਭਾਰਤ ਦੇ ਫੌਜ ਦਾ ਹੀ ਬੇਸ ਧਾਰਨ ਕਰਕੇ ਜਿਹੜੀ ਗੋਲੀਆਂ ਮਾਰੀ ਗਈਆਂ,
ਸਾਡਾ ਦੇਸ਼ ਹਿੰਦੂ, ਮੁਸਲਿਮ, ਸਿੱਖ, ਈਸਾਈ ਦਾ ਭਾਈਚਾਰੇ ਦਾ ਸਬੂਤ ਹੈ। ਆਲ ਵਰਲਡ ਦੇ ਵਿੱਚ ਭਾਰਤ ਦੀ ਮਿਸਾਲ ਦਿੱਤੀ ਜਾਂਦੀ ਹੈ ਵੀ ਸਾਰੇ ਦੇਸ਼ ਵਾਸੀ ਇਕੱਠੇ ਰਲ ਮਿਲ ਕੇ ਰਹਿੰਦੇ ਆ।
ਕੀ ਲੱਗਦਾ ਕਿਤੇ ਨਾ ਕਿਤੇ ਕਸ਼ਮੀਰ ਦੇ ਜਿਹੜੇ ਜਿਹੜੇ ਕਸ਼ਮੀਰ ਦੇ ਵਿੱਚ ਸਾਡੀ ਇੰਡੀਅਨ ਆਰਮੀ ਹੈਗੀ ਹੈ, ਕਿ ਹੁਣ ਲੋਕ ਉੱਤੇ ਵਿਸ਼ਵਾਸ ਕਰ ਪਾਣਗੇ?
ਬਿਲਕੁਲ, ਸਾਡਾ ਇੰਡੀਅਨ ਆਰਮੀ ਦੇ ਉੱਤੇ, ਇੰਡੀਅਨ ਫੋਰਸ ਦੇ ਉੱਪਰ ਪੂਰਾ ਵਿਸ਼ਵਾਸ ਹੈ ਔਰ ਸਖਤ ਤੋਂ ਸਖਤ ਕਾਰਵਾਈ ਹੋਏਗੀ। ਵੇਟ ਕਰੋ, ਵੇਟ ਐਂਡ ਵਾਚ। ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ।
ਪਾਕਿਸਤਾਨ ਦੇ ਮੁਰਦਾਬਾਦ ਦੇ ਨਾਰੇ ਲਾਏ। ਤਮਾਮ ਲੀਡਰਸ਼ਿਪ ਇੱਥੇ ਪਹੁੰਚੀ, ਤਮਾਮ ਲੀਡਰਸ਼ਿਪ ਦੇ ਵੱਲੋਂ ਕੈਂਡਲ ਮਾਰਚ ਕਰਦੇ ਦਾ ਰੋਸ ਹੈ ਤੇ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਅੱਜ ਤਮਾਮ ਲੀਡਰਸ਼ਿਪ ਇੱਥੇ ਪਹੁੰਚੀ ਹੈ। ਤਸਵੀਰਾਂ ਦੇ ਵਿੱਚ ਇਹ ਆ ਭਾਰਤ ਭੂਸ਼ਣ ਆਸ਼ੂ ਜੀ ਪਹੁੰਚੇ, ਰਾਣਾ ਗੁਰਜੀਤ ਵੀ ਪਹੁੰਚੇ ਤੇ ਤਮਾਮ ਹੋਰ ਦਿੱਲੀ ਤੋਂ ਲੀਡਰਸ਼ਿਪ ਪਹੁੰਚੀ ਹੈ। ਤਸਵੀਰਾਂ ਨੇ ਸਰ, ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ?
ਹੈ ਹੀ ਬੜੀ ਮੰਦਭਾਗੀ ਗੱਲ ਹੈ ਕਿ ਇਸ ਤਰ੍ਹਾਂ ਇਸ ਤਰੀਕੇ ਨਾਲ ਚੋਰ ਚੋਰੀ ਛੁਪੇ ਆ ਕੇ ਆਮ ਪਬਲਿਕ ਦੇ ਉੱਤੇ ਤੁਸੀਂ ਓਪਨ ਫਾਇਰਿੰਗ ਕਰ ਰਹੇ ਹੋ, ਬਿਲਕੁਲ ਗਲਤ ਗੱਲ ਹੈ ਇਹ। ਅੱਜ ਇਸੇ ਕਰਕੇ ਕਾਂਗਰਸ ਪਾਰਟੀ ਨੇ ਸ਼ਾਂਤੀ ਮਾਰਚ ਰੱਖਿਆ ਸੀਗਾ ਕਿ ਪ੍ਰਮਾਤਮਾ ਉਹਨਾਂ ਲੋਕਾਂ ਨੂੰ।
ਜਦੋਂ ਪਹਿਲਗਾਮ ਦੇ ਗਰਾਊਂਡ ਦੇ ਵਿੱਚ, ਜਿਹਨੂੰ ਮਿਨੀ ਸਵਿਟਜ਼ਰਲੈਂਡ ਕਿਹਾ ਜਾਂਦਾ, ਉਸ ਦੇ ਵਿੱਚ ਇੱਕ ਕਪਲ ਜੋੜਾ ਖੇਡ ਰਿਹਾ ਸੀਗਾ, ਹੱਸਦਾ ਖੇਡ ਰਿਹਾ ਸੀਗਾ ਤੇ ਘੁੰਮਣ ਗਿਆ ਸੀਗਾ, ਉੱਥੇ ਹੀ ਤਾਬੜਤੋੜ ਗੋਲੀਆਂ ਚਲਾਈ ਜਾਂਦੀਆਂ ਨੇ ਆਤੰਕੀ ਆਤੰਕੀਆਂ ਦੇ ਵੱਲੋਂ। ਮੈਮ, ਕਿਸ ਤਰ੍ਹਾਂ ਦੇਖਦੇ ਹੋ? ਹਾਲਾਂਕਿ ਇੱਕੀ ਅਪ੍ਰੈਲ ਨੂੰ ਵਿਆਹ ਹੋਇਆ ਸੀਗਾ ਤੇ ਛੱਬੀ ਅਪ੍ਰੈਲ ਨੂੰ ਹੀ ਮੌਤ ਹੋ ਗਈ। ਕਿਸ ਤਰ੍ਹਾਂ ਦੇਖਦੇ ਹੋ ਕਿ ਤੁਸੀਂ ਇੱਕ ਲੇਡੀ ਹੋ, ਕਿਸ ਤਰ੍ਹਾਂ ਆਪਣਾ ਜਿਹੜਾ ਦੁੱਖ ਹੁੰਦਾ ਇੱਕ ਪਤੀ ਦਾ ਜਾਣ ਦਾ, ਉਹ ਦੁੱਖ ਕਿਸ ਤਰ੍ਹਾਂ ਦਾ ਹੋਣਾ ਉਸ ਵਕਤ?
ਦੇਖੋ ਜੀ, ਮੈਂ ਮਹਿਲਾ ਕਾਂਗਰਸ ਤੋਂ ਜ਼ਿਲ੍ਹਾ ਪ੍ਰਧਾਨ ਸੁਰਿੰਦਰ ਕੌਰ ਹਾਂ। ਬਹੁਤ ਹੀ ਮੰਦਭਾਗੀ ਘਟਨਾ ਹੈ, ਬਹੁਤ ਹੀ ਦੁੱਖ ਹੋਇਆ ਇਹ ਦੇਖ ਕੇ ਕਿ ਨਵਾਂ ਵਿਆਹਿਆ ਜੋੜਾ, ਉਸ ਨੂੰ ਇਹ ਪੁੱਛ ਕੇ ਮਾਰਿਆ ਜਾਂਦਾ ਕਿ ਹਿੰਦੂ ਜਾਂ ਮੁਸਲਿਮ। ਬਹੁਤ ਹੀ ਸ਼ਰਮ ਵਾਲੀ ਗੱਲ ਹੈ ਇਹ ਆਤੰਕੀਆਂ ਵਾਸਤੇ, ਔਰ ਜਿਹੜੇ ਵੀ ਇਸ ਆਤੰਕੀ ਹਮਲੇ ਦੇ ਪਿੱਛੇ ਹੈ ਉਹਨਾਂ ਵਾਸਤੇ ਵੀ ਬਹੁਤ ਹੀ ਸ਼ਰਮ ਵਾਲੀ ਗੱਲ ਹੈ ਕਿ ਮੈਂ ਪੁੱਛਦੀ ਹਾਂ ਕਿ ਧੀਆਂ ਪੁੱਤ ਤਾਂ ਉਹਨਾਂ ਦੇ ਵੀ ਹੋਣਗੇ, ਪਰ ਇਹ ਬਹੁਤ ਗਲਤ ਗੱਲ ਹੈ। ਦਿਲ ਪਸੀਜ ਜਾਂਦਾ ਇਹ ਘਟਨਾ ਦੇਖ ਕੇ ਕਿ ਇੰਨਾ ਘਟੀਆ ਕੰਮ ਕੋਈ ਇਨਸਾਨ ਕਰ ਸਕਦਾ, ਇਨਸਾਨੀਅਤ ਦੀਆਂ ਹੱਦਾਂ ਨੂੰ ਪਾਰ ਚੁੱਕ ਕਰ ਚੁੱਕਿਆ ਇਹ।
ਮੈਮ, ਲੱਗਦਾ ਨਹੀਂ ਕਿਤੇ ਨਾ ਕਿਤੇ ਘੁੰਮ ਘੁੰਮਣ ਜਾਣਾ ਵੀ ਗੁਨਾਹ ਹੋ ਗਿਆ ਇੱਕ ਜਗ੍ਹਾ ਦਾ?
ਹਾਂਜੀ, ਇਸ ਵੇਲੇ ਜਿਹੜੀ ਸਰਕਾਰ ਕਾਨੂੰਨ ਦੀ ਵਿਵਸਥਾ ਇੰਨੀ ਕੁ ਖਰਾਬ ਹੋ ਚੁੱਕੀ ਆ ਕਿ ਘਰ ਤੋਂ ਬਾਹਰ ਔਰ ਘਰ ਦੇ ਵਿੱਚ ਕੋਈ ਵੀ ਬੰਦਾ ਸੇਫ ਨਹੀਂ ਹੈ।
ਮੈਮ, ਲੱਗਦਾ ਨਹੀਂ ਕਿਤੇ ਨਾ ਕਿਤੇ ਇੱਕ ਜਿਹੜਾ ਸਾਡੇ ਦੇਸ਼ ਦਾ ਜਵਾਨ ਅਤੇ ਇੱਕ ਘਰ ਵਾਲੀ ਦਾ ਪਤੀ ਉਸ ਤੋਂ ਖੋਇਆ ਗਿਆ ਵਾ?
ਉਹ ਇੱਕ ਬਹੁਤ ਹੀ ਘਟੀਆ ਤੇ ਗੰਦੀ ਰਾਜਨੀਤੀ। ਉਹੀ ਤੁਹਾਨੂੰ ਕਹਿ ਰਹੀ ਹਾਂ ਕਿ ਕਿੱਦਾਂ ਉਹ ਪਰਿਵਾਰ ਐਕਸੈਪਟ ਕਰੇਗਾ ਕਿ ਸੱਤ ਦਿਨ ਪਹਿਲਾਂ ਜਿਸ ਪਰਿਵਾਰ ਨੇ ਇੰਨੀਆਂ ਖੁਸ਼ੀਆਂ ਮਨਾਈਆਂ ਹੋਣ ਤੇ ਹੁਣ ਇੰਨਾ ਦੁੱਖਾਂ ਦਾ ਪਹਾੜ ਉਸ ਪਰਿਵਾਰ ਤੇ ਗਿਰਿਆ। ਬਹੁਤ ਹੀ ਦੁੱਖ ਤੇ ਮੰਦਭਾਗੀ ਘਟਨਾ ਹੈ, ਬਹੁਤ ਰੋਸ਼ ਹੈ ਸਾਡੀ ਪੂਰੀ ਕਾਂਗਰਸ ਦੇ ਵਿੱਚ ਔਰ ਸਪੈਸ਼ਲੀ ਮਹਿਲਾ ਕਾਂਗਰਸ ਦੇ ਵਿੱਚ, ਕਿਉਂਕਿ ਅਸੀਂ ਵੀ ਇੱਕ ਮਾਵਾਂ, ਅਸੀਂ ਬੱਚਿਆਂ ਦੀਆਂ ਮਾਵਾਂ ਹੈਗੀਆਂ ਔਰ ਸਾਡੇ ਵੀ ਪਰਿਵਾਰ ਹੈਗਾ। ਸਾਨੂੰ ਪਤਾ ਹੈ ਕਿ ਇੱਕ ਬੱਚੇ ਦੇ ਜਿਹੜਾ ਖੁਸ਼ੀ-ਖੁਸ਼ੀ ਘਰੋਂ ਜਾ ਗਿਆ ਹੋਵੇ, ਉਸ ਦੇ ਜਾਣ ਦਾ ਦੁੱਖ ਕੀ ਹੁੰਦਾ ਹੈ।
ਠੀਕ ਹੈ ਮੈਮ, ਬਹੁਤ ਬਹੁਤ ਧੰਨਵਾਦ। ਇਹ ਪਹਿਲਗਾਮ ਦੀ ਤਸਵੀਰ ਜਿਹੜੀ ਲਾਈ ਗਈ ਹੈ ਪੋਸਟਰ ਦੇ ਉੱਤੇ ਤੇ ਜਿਹੜੇ ਵੀਹ ਤੋਂ ਪੱਚੀ ਜਿਹੜੇ ਸ਼ਹੀਦ ਹੋਏ ਨੇ ਜਾਂ ਕਹਿ- ਸ਼ਹੀਦ ਕਹਿ ਸਕਦੇ ਹਾਂ ਅਸੀਂ, ਕਿਉਂਕਿ ਆਤੰਕੀਆਂ ਨੇ ਬੇਸਮ ਬਿਨਾਂ ਸਮਝੇ ਉਹਨਾਂ ਤੇ ਹਮਲਾ ਕਰਨਾ ਸ਼ੁਰੂ ਕਰ ਦਿੱਤਾ। ਤਸਵੀਰਾਂ ਦੀ ਲੀਡਰਸ਼ਿਪ, ਸਮੁੱਚੀ ਲੀਡਰਸ਼ਿਪ ਪਹੁੰਚੀ ਤੇ ਤਮਾਮ ਰੋਸ ਪ੍ਰਦਰਸ਼ਨ ਕੀਤਾ। ਜ਼ਿਲ੍ਹਾ ਮਹਿਲਾ ਕਾਂਗਰਸ ਵੱਲੋਂ ਵੀ ਰੋਸ ਪ੍ਰਦਰਸ਼ਨ ਜ਼ਾਹਿਰ ਕੀਤਾ ਗਿਆ।